ਹੈ ਨਾ। ਪੱਗ ਤਾਂ ਪੂਰੀ ਬੰਨ੍ਹ ਲਈ ਅੱਜ, ਲਾਸਟ ਲੜ 'ਚ ਹੀ ਪ੍ਰੋਬਲਮ ਹੁੰਦੀ ਆ। ਦੇਖਦੇ ਹਾਂ ਅੱਜ ਟਰਾਈ ਕਰਕੇ। ਯਾਰ ਫੇਰ ਉਹੀ ਗੱਲ। ਹੂੰ ਇੱਕ ਵਾਰ ਹੋਰ ਬੰਨ੍ਹਦਾ ਮੈਂ। ਫੇਰ ਢਿੱਲੀ ਰਹਿ ਗਈ। ਇੱਦਾਂ ਕਰਦਾ, ਅੱਜ ਯੁਗਰਾਜ ਕੋਲ ਜਾ ਕੇ ਨਾ ਸਿੱਖ ਕੇ ਆਉਂਦਾ ਵੀ ਲਾਸਟ ਲੜ ਕਿੱਦਾਂ ਲਾਉਣਾ। ਤਰੀਕੇ ਵੀ ਬਹੁਤ ਦੱਸਦਾ ਪਿਆ ਸੀਗਾ ਉਹ, ਵੀ ਬਾਰਾਂ ਤੇਰਾਂ ਤਰੀਕੇ ਹੁੰਦੇ ਆ ਲੜ ਲਾਉਣ ਦੇ, ਉਹ ਵੀ ਸਿੱਖਦਾ। ਬੰਨ੍ਹਦਾ ਮੈਂ ਹੁਣ ਕੀ ਬੰਨ੍ਹ ਕੇ ਜਾਵਾਂ, ਕੈਪ ਪਾਵਾਂ? ਨਹੀਂ ਯਾਰ, ਕੇਸ ਤਾਂ ਮੈਂ ਸਜਾ ਲਏ ਆ ਹੁਣ। ਗੋਲ ਦਸਤਾਰ ਬੰਨ੍ਹ ਲੈਂਦਾ, ਉਹ ਤਾਂ ਮੈਨੂੰ ਆਉਂਦੀ ਹੋਈ ਆ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਧਾ ਲੜ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਾਈ ਦੇ ਮੋਰਨੀ ਲੜ ਲੱਗਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਹੋ? ਕਲਾਸਾਂ ਲੱਗ ਰਹੀਆਂ?
ਜੀ।
ਓਕੇ।
ਮੋਟਾ ਲੜ ਲੱਗਾ ਸਾਰਿਆਂ ਦੇ ਵੱਖ ਵੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁਵਰਾਜ, ਕੀ ਹਾਲ ਚਾਲ ਹੈ? ਠੀਕ ਆ?
ਚੜ੍ਹਦੀ ਕਲਾ ਵੀਰੇ, ਤੁਸੀਂ ਸੁਣਾਓ, ਠੀਕ ਠਾਕ ਹੋ?
ਹੋਰ ਮੈਂ ਕਿਹਾ ਮੁੰਡਿਆਂ ਦੇ ਸਾਰਿਆਂ ਦੇ ਮਤਲਬ ਲੜ ਸਾਰਿਆਂ ਦੇ ਅਲੱਗ-ਅਲੱਗ ਲਾਏ ਹੋਏ ਆ ਮਤਲਬ।
ਬਾ ਵਧੀਆ ਵਧੀਆ।
ਹਾਂਜੀ ਵੀਰੇ, ਸਾਰੇ ਦੇ ਨਾ ਡਿਫਰੈਂਟ ਡਿਫਰੈਂਟ ਲੜ ਲਾਏ ਆਪਾਂ, ਕਿਉਂਕਿ ਕਈ ਵਾਰ ਆਪਾਂ ਦੇਖਦੇ ਹਾਂ ਜਿਵੇਂ ਸਾਰੇ ਦੇ ਇੱਕ ਲੜ ਹੁੰਦਾ, ਕਿ ਸਿੱਧਾ ਲਾਉਂਦੇ ਕਿ ਮੋੜ ਕੇ ਲਾਉਂਦੇ ਆ। ਕਈ ਵਾਰ ਬੰਦਾ ਨਾ ਬੋਰ ਹੋ ਜਾਂਦਾ ਇੱਕ ਲੜ ਤੋਂ।
ਮੈਂ ਤਾਂ ਯਾਰ ਵੀਰੇ ਸਵੇਰੇ ਨਾ ਦਸਤਾਰ ਬੰਨ੍ਹ ਰਿਹਾ ਸੀ, ਦੇਖਿਆ ਹੋਣਾ ਤੁਸੀਂ, ਮੈਂ ਦਮਾਲਾ ਬੰਨ੍ਹਿਆ।
ਹਾਂਜੀ, ਬਿਲਕੁਲ।
ਦਮਾਲਾ ਥੋੜ੍ਹਾ ਜਿਹਾ ਚਲੋ ਸੌਖਾ ਆ, ਬੰਨ ਹੋ ਜਾਂਦਾ ਨਾ।
ਸੌਖਾ ਆ, ਹਾਂਜੀ ਹਾਂਜੀ, ਗੋਲ ਦਸਤਾਰ ਜਿਹਨੂੰ ਕਹਿੰਦੇ ਆ ਆਪਾਂ, ਬਿਲਕੁਲ, ਹਾਂਜੀ।
ਬਿਲਕੁਲ ਬਿਲਕੁਲ। ਮੈਂ ਮੈਂ ਕਿਹਾ ਯੁਗਰਾਜ ਕੋਲ ਜਾਵਾਂ ਅੱਜ, ਮੈਨੂੰ ਨਾ ਲਾਸਟ ਲੜ 'ਤੇ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ, ਅਤੇ ਮਤਲਬ ਮੈਂ ਉਹਦਾ ਹੱਲ ਮੈਨੂੰ ਦੱਸੀ ਯਾਰ, ਕਿੰਨੀ ਕੁ ਤਰ੍ਹਾਂ ਦਾ ਲੜ ਹੁੰਦਾ ਆ ਮਤਲਬ ਲਾਸਟ?
ਹਾਂਜੀ। ਲੜ ਤਾਂ ਵੀਰੇ ਬਹੁਤ ਤਰ੍ਹਾਂ ਦੇ ਹੁੰਦੇ ਆ। ਬੇਸਿਕਲੀ ਅੱਜ ਆਪਾਂ ਲੜ ਤਾਂ ਤਿੰਨ ਤਰ੍ਹਾਂ ਦੇ ਲਾਏ ਆ, ਤੇ ਜਿਹੜਾ ਅ, ਆਪਾਂ ਲਾਸਟ ਲੜ ਲਾਉਂਦੇ ਆ ਆਪਾਂ ਮੋੜ ਕੇ ਸਿੱਧਾ, ਜਾਂ ਹੋਰ ਵੀ ਬਹੁਤ ਤਰ੍ਹਾਂ ਦੇ ਹੁੰਦੇ ਨੇ।
ਕਿੰਨੇ ਕੁ ਤਰੀਕੇ ਹੁੰਦੇ ਆ ਯੁਗਰਾਜ?
ਇਹ ਵੀਰੇ ਦਸ ਬਾਰਾਂ ਤਰ੍ਹਾਂ ਦੇ ਹੁੰਦੇ ਆ। ਪਰ ਦਸ ਬਾਰਾਂ ਤਰ੍ਹਾਂ ਬਿਲਕੁਲ।
ਅੱਛਾ, ਦਸ ਬਾਰਾਂ ਤਰ੍ਹਾਂ ਆਪਾਂ ਮੋ ਮਤਲਬ ਕਿਆ ਬਾਤ।
ਪਰ ਇੱਦਾਂ ਨਾ ਜਿਵੇਂ ਹੁਣ ਅੱਜ ਕੱਲ੍ਹ ਮੁੰਡੇ ਕ੍ਰੀਏਟੀਵਿਟੀ ਕਰਦੇ ਆ, ਹੋਰ ਵੀ ਬਹੁਤ ਤਰ੍ਹਾਂ ਦੇ ਜਿਹੜੇ ਮਤਲਬ ਲਾਸਟ ਲੜ ਲਾਉਣ ਦੇ ਤਰੀਕੇ ਮੁੰਡੇ ਆਪਣੇ ਵੱਲੋਂ ਕ੍ਰੀਏਟੀਵਿਟੀ ਕਰਕੇ ਕੱਢੀ ਜਾਂਦੇ ਆ।
ਅਤੇ ਮੈਨੂੰ ਅੱਜ ਸਿਖਾਏਂਗਾ ਫਿਰ?
ਬਿਲਕੁਲ ਵੀਰੇ, ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜੇ ਲਾਸਟ ਲੜ ਆ ਕਿਵੇਂ ਕਿਵੇਂ ਲਾਉਣੇ ਆ।
ਹਾਂਜੀ ਦੋਸਤੋ, ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਵੇਗਾ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਣ ਜਾ ਰਹੇ ਹਾਂ ਹਰੇਕ ਤਰ੍ਹਾਂ ਦਾ ਲੜ ਕਿਵੇਂ ਉੱਪਰ ਲਗਾਇਆ ਜਾਵੇ, ਆਖਰੀ ਲੜ ਲਗਾਉਣ ਦਾ ਤਰੀਕਾ ਅਤੇ ਉਸਦੇ ਕਿੰਨੇ ਪ੍ਰਕਾਰ ਨੇ, ਵੀ ਕਿੰਨੀ ਪ੍ਰਕਾਰ ਦੇ ਨਾਲ ਅਸੀਂ ਆਖਰੀ ਲੜ ਨੂੰ ਸਜਾ ਸਕਦੇ ਹਾਂ, ਜਿਸ ਦੇ ਨਾਲ ਦਸਤਾਰ ਸੁੰਦਰ ਸਜਾਈ ਜਾ ਸਕੇ।
ਤਾਂ ਯੁਵਰਾਜ ਯਾਰ, ਫਿਰ ਅੱਜ ਫਿਰ ਕਰ ਫਿਰ ਪੱਗ ਸਟਾਰਟ ਹੈ ਮਾੜਾ ਜਿਹਾ, ਕੀ ਕਹਿੰਦੇ, ਮੈਨੂੰ ਮੇਰੇ ਵੀ ਲਾਸਟ ਲੜ ਇੱਦਾਂ ਦਾ ਲਾ ਕਿ ਸਾਰੇ ਦੇਖਦੇ ਰਹਿ ਜਾਣ, ਕਿ ਮੈਨੂੰ ਵੀ ਸਿਖਾ ਦੇ, ਨਾਲੇ ਮੈਂ ਆਪਣੇ ਅੱਗੇ ਭਾਈਆਂ ਮਿੱਤਰਾਂ 'ਚ ਦੱਸਾਂ ਕਿ ਹਾਂ ਹੋਰ ਤਰੀਕਿਆਂ ਨਾਲ ਲੜ ਵੀ ਲਗਾਇਆ।
ਬਿਲਕੁਲ ਹਾਂਜੀ। ਤੁਹਾਨੂੰ ਲਾਸਟ ਲੜ ਲਾਉਣ 'ਚ ਦਿੱਕਤ ਆਉਂਦੀ ਹੈ?
ਲਾਸਟ ਲੜ ਲਗਾਉਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਇੱਕ ਤਾਂ ਇੱਥੋਂ ਦੀ ਢਿੱਲਾ ਰਹਿ ਜਾਂਦਾ, ਦੂਜਾ ਮੈਨੂੰ ਸ਼ੇਪ ਨਹੀਂ ਆਉਂਦੀ ਇੱਥੋਂ ਬਣਾਉਣੀ, ਉੱਥੇ ਫਿਰ ਮੈਨੂੰ ਦਿੱਕਤ ਆਉਂਦੀ ਆ।
ਬਿਲਕੁਲ।
ਫਿਰ ਮੈਂ ਇਸ ਲਈ ਅੱਜ ਗੋਲ ਦਮਾਲਾ ਬੰਨ੍ਹਿਆ ਅਤੇ ਮੈਂ ਚਾਹੁੰਦਾ ਕਿ ਤੁਸੀਂ ਲਾਸਟ ਲੜ ਲਾ ਕੇ ਦਿਖਾਓ।
ਹਾਂਜੀ। ਕੋਈ ਨਹੀਂ, ਆਪਾਂ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਜਦੋਂ ਅਸੀਂ ਆਏ ਸੀਗੇ ਕਿ ਜਿਹੜੇ ਆਪਾਂ ਤਿੰਨ ਤਰੀਕੇ ਨਾਲ ਲੜ ਲਾਉਣੇ ਆ।
ਅਤੇ ਹੂੰ
ਲੋ ਜੀ Prabhjot Singh ਜੀ, ਪੱਗ ਆਪਣੀ ਕੰਪਲੀਟ ਹੋ ਚੁੱਕੀ ਹੈ, ਠੀਕ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ।
ਹੁਣ ਆਪਾਂ ਜਿਹੜਾ ਆਪਾਂ ਲਾਸਟ ਲੜ, ਅੰਤ ਵਾਲਾ ਲੜ ਜਿਹੜਾ ਬਿਲਕੁਲ ਜਿਹਨੇ ਜਿਹਨੂੰ ਫਿਨਿਸ਼ਿੰਗ ਦੇਣੀ ਜਿਹੜੇ ਲੜ ਦੇ ਨਾਲ, ਆਪਾਂ ਉਹ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਲਾਉਣਾ।
ਹੂੰ ਮਾੜਾ ਜਿਹਾ ਦੱਸੋ ਫਿਰ ਕਿਸ ਕਿਸ ਪ੍ਰਕਾਰ ਦੇ ਲਾ ਸਕਦੇ ਹਾਂ ਆਪਾਂ?
ਇਹ ਵੀਰੇ ਦੇਖੋ, ਜਿਵੇਂ ਹੁਣ ਆਪਾਂ ਪਹਿਲਾਂ ਉਹਦੇ ਪੱਗ ਪਿੰਨ ਰੱਖੀ ਹੈ, ਹੈ ਨਾ, ਇਹਦਾ ਮੋਟਿਵ ਕੀ ਹੈ, ਪਹਿਲਾਂ ਆਪਾਂ ਲੜ ਲਾਵਾਂਗੇ ਪੱਗ ਪਿੰਨ ਦੇ ਨਾਲ, ਠੀਕ ਹੈ ਜੀ।
ਠੀਕ ਹੈ ਜੀ।
ਤੁਸੀਂ ਆਹ ਲੜ ਫੜੋ, ਠੀਕ ਹੈ। ਪਹਿਲਾਂ ਆਪਾਂ ਬਿਲਕੁਲ ਨੱਕ ਦੀ ਸੇਧ 'ਚ ਸੈਂਟਰ 'ਚ ਬਿਲਕੁਲ ਜਿੱਥੋਂ ਪੱਗ ਆਪਾਂ ਸ਼ੁਰੂ ਕਰਦੇ ਹਾਂ, ਆਪਾਂ ਆਪਾਂ ਸੈਂਟਰ ਕੱਢਦੇ ਹਾਂ ਨਾ ਪੱਗ ਦਾ, ਪਹਿਲਾਂ ਉੱਥੇ ਪੱਗ ਪਿੰਨ ਲਾਵਾਂਗੇ।
ਹੂੰ ਹੂੰ
ਇਹ 'ਚ ਆਪਾਂ ਬਾਜ ਦੀ ਮਦਦ ਵੀ ਲੈ ਸਕਦੇ ਹਾਂ। ਇੱਦਾਂ ਨੱਕ ਦੀ ਬਿਲਕੁਲ ਸੇਧ 'ਚ ਬਾਜ ਰੱਖ ਕੇ ਬਿਲਕੁਲ ਸੈਂਟਰ 'ਚ ਪੱਗ ਪਿੰਨ ਲਾਉਣੀ ਆ ਆਪਾਂ, ਠੀਕ ਹੈ ਜੀ, ਬਿਲਕੁਲ ਬਾਜ ਦੇ ਨਾਲ।
ਠੀਕ ਹੈ ਜੀ।
ਇਹਦੇ ਨਾਲ ਕੀ ਆ, ਕਈ ਵਾਰ ਕਈ ਵੀਰ ਜਿਵੇਂ ਪੱਗ ਅੱਖਾਂ 'ਤੇ ਹੁੰਦੀ ਹੈ, ਪੱਗ ਘੁਮਾਉਣੀ ਪੈਂਦੀ ਹੈ, ਹੈ ਨਾ।
ਹੂੰ
ਆਪਾਂ ਜੇ ਪਹਿਲੇ ਸੈਂਟਰ 'ਚ ਲਾਵਾਂਗੇ ਤਾਂ ਪੱਗ ਨੂੰ ਘੁਮਾਉਣ ਦੀ ਲੋੜ ਨਹੀਂ ਪੈਂਦੀ। ਜੇ ਪੱਗ ਕਈ ਵਾਰ ਆਪਾਂ ਘੁਮਾਉਂਦੇ ਹਾਂ, ਪੱਗ ਢਿੱਲੀ ਹੋ ਜਾਂਦੀ ਆ, ਹੈ ਨਾ, ਇੱਧਰੋਂ ਜਾਂ ਇੱਧਰੋਂ ਕਿਸੇ ਵੀ ਐਂਗਲ ਤੋਂ ਢਿੱਲੀ ਹੋ ਸਕਦੀ ਹੈ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਅਤੇ ਜਿਹੜਾ ਇਹ ਲੜ ਆ ਬੇਸਿਕਲੀ, ਹੈ ਨਾ, ਜਿਵੇਂ ਪੂਣੀ ਕਰਦੇ ਹਾਂ ਆਪਾਂ, ਦੋਨੇ ਪਾਸੇ ਲੜ ਘੁਮਾ ਲੈਂਦੇ ਹਾਂ, ਉੱਦਾਂ ਹੀ ਆਪਾਂ ਇਹਦੀ ਛੋਟੀ ਪੂਣੀ ਕਰ ਲਾਂਗੇ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਆਪਾਂ ਉੱਪਰੋਂ ਲੜ ਨੂੰ ਸਾਫ਼ ਕਰਾਂਗੇ, ਇੱਦਾਂ ਬਿਲਕੁਲ ਪ੍ਰੈਸ ਕਰ ਲਵਾਂਗੇ ਇਹਨੂੰ ਲੜ ਨੂੰ।
ਆਹ ਲੜ 'ਚ ਹੀ ਮੈਨੂੰ ਦਿੱਕਤ ਆਉਂਦੀ ਆ।
ਹਾਂਜੀ, ਫਿਰ ਆਪਾਂ ਥੱਲਿਓ ਫੋਲਡ ਕਰਾਂਗੇ ਲੜ ਨੂੰ।
ਠੀਕ ਹੈ ਜੀ।
ਤੁਸੀਂ ਕਹਿੰਦੇ ਲੜ ਥੋੜ੍ਹਾ ਢਿੱਲਾ ਹੁੰਦਾ ਹੈ ਨਾ, ਇਹ ਆਪਾਂ ਤੁਹਾਨੂੰ ਬਰੀਫ 'ਚ ਸਾਰਾ ਸਾਰਾ ਦੱਸਾਂਗੇ ਅੱਜ। ਦੇਖੋ, ਇਹਨੂੰ ਲੜ ਨੂੰ ਪ੍ਰੋਪਰ ਤਰੀਕੇ ਨਾਲ ਆਪਾਂ ਖਿੱਚ ਲਿਆ,
ਠੀਕ ਹੈ ਜੀ।
ਸਾਫ਼ ਕਰ ਲਿਆ। ਪੱਗ ਪਿੰਨ ਦੇ ਵਿੱਚ ਇਹਨੂੰ ਆਪਾਂ ਐਵੇਂ ਅਟਕਾ ਲਿਆ।
ਠੀਕ ਹੈ ਜੀ।
ਅਟਕਾ ਕੇ ਇਹਨੂੰ ਆਪਾਂ ਕ੍ਰੋਸ ਕਰ ਦੇਣਾ, ਘੁਮਾ ਦੇਣਾ ਦੋਨੇ ਪਾਸੇ। ਠੀਕ ਹੈ ਜੀ। ਇੱਥੇ ਜਿਹੜੇ ਆ ਨੀਚੇ ਵਾਲੇ ਲੜ ਨੇ, ਇਹ ਪ੍ਰੋਪਰ ਇਹਨਾਂ 'ਚ ਬਾਜ ਵੱਜਿਆ ਹੋਣਾ ਚਾਹੀਦਾ ਤਾਂ ਕਿ ਤਾਂ ਜੋ ਜਿਹੜੇ ਲੜ ਨੇ ਇੱਥੋਂ ਇੱਥੋਂ ਮੁੱਚਣ ਨਾ। ਕਈ ਵਾਰ ਆਪਾਂ ਦੇਖਦੇ ਹਾਂ ਕਈਆਂ ਵੀਰ ਦੀ ਪੱਗ ਐਂ ਹੁੰਦੀ ਆ, ਇੱਥੋਂ ਲੜ ਖਰਾਬ ਹੋ ਜਾਂਦੇ ਆ।
ਹੂੰ ਹੂੰ
ਇਹ ਆਪਾਂ ਉਸ ਤਰੀਕੇ ਨਾਲ ਪਹਿਲਾਂ ਹੀ ਦੇਖ ਕੇ ਲਾਉਣਾ। ਆਪਾਂ ਪਹਿਲਾਂ ਵੀ ਦੱਸਿਆ ਸੀਗਾ ਇੱਕ ਦੋ ਵੀਡੀਓਜ਼ ਦੇ ਵਿੱਚ, ਉੱਪਰੋਂ ਆਹ ਚੀਜ਼ ਦਿਖਾਈ ਸੀਗੀ ਕਿ ਇਹ ਆਪਾਂ ਤੋਂ ਸਫਾਈ ਕਿਵੇਂ ਕਰਨੀ ਹੈ।
ਹੂੰ।
ਹੋਰ ਕੁਝ ਪੁੱਛਣਾ ਵੀਰੇ ਤੁਸੀਂ?
ਇਹ ਵੀਰੇ ਕਿਹੜਾ ਲੜ ਹੁੰਦਾ ਇਹ?
ਇਹਨੂੰ ਵੀਰੇ ਆਪਾਂ ਕਈ ਵੀਰ ਮੋਰਨੀ ਲੜ ਵੀ ਕਹਿ ਦਿੰਦੇ ਨੇ,
ਠੀਕ ਹੈ ਜੀ।
ਕਲਗੀ ਲੜ ਵੀ ਕਹਿ ਦਿੰਦੇ ਨੇ,
ਠੀਕ ਹੈ ਜੀ।
ਤੇ ਵੈਸੇ ਜ਼ਿਆਦਾਤਰ ਤਾਂ ਮੋਰਨੀ ਲੜ ਹੀ ਕਿਹਾ ਜਾਂਦਾ ਇਹਨੂੰ।
ਤੇ ਹੋਰ ਹੋਰ ਤਰੀਕਾ ਵੀਰੇ ਕਿਹੜਾ ਹੈ ਫਿਰ? ਉਹ ਵੀ ਸਾਰੇ ਅੱਜ ਸਾਰੇ ਤਰੀਕੇ ਦਾ
ਦੱਸਾਂਗੇ ਵੀਰੇ, ਸਾਰੇ ਦੱਸਾਂਗੇ। ਫਿਲਹਾਲ ਤੁਸੀਂ ਇਹ ਦੇਖ ਲਓ ਵੀ ਥੋੜ੍ਹਾ ਲੜ ਇੱਥੋਂ ਟਾਈਟ ਹੈ ਕਿ ਢਿੱਲਾ ਹਲੇ ਵੀ ਥੋੜ੍ਹਾ ਬਹੁਤਾ ਢਿੱਲਾ ਹੋਣਾ।
ਠੀਕ ਹੈ ਜੀ। ਨਹੀਂ, ਬਿਲਕੁਲ ਥੋੜ੍ਹਾ ਜਿਹਾ।
ਉਹਦੇ ਲਈ ਆਪਾਂ ਕੀ ਕਰਾਂਗੇ, ਇਹਨੂੰ ਲੜ ਨੂੰ ਆਪਾਂ ਚੱਕ ਦੇਵਾਂਗੇ ਇੱਦਾਂ। ਠੀਕ ਹੈ ਜੀ।
ਠੀਕ ਹੈ ਜੀ।
ਅਤੇ ਨੀਚੇ ਵਾਲੇ ਪੱਲੇ ਨੇ ਜਾਂ ਪੇਚ ਕਹਿ ਲਓ, ਉਹਨਾਂ ਨੂੰ ਆਪਾਂ ਪ੍ਰੋਪਰ ਥੱਲੇ ਖਿੱਚ ਲਵਾਂਗੇ ਇੱਥੋਂ ਦੀ।
ਠੀਕ ਹੈ ਜੀ।
ਇਹਦੇ ਨਾਲ ਕੀ ਹੈ, ਜਿਹੜੀ ਮੱਥੇ ਤੋਂ ਜਿਹੜੀ ਪੱਗ ਖਿਸਕਦੀ ਸੀ, ਖਿਸਕੂਗੀ ਨਹੀਂ, ਇੱਥੇ ਬੇਸ ਬਣ ਜੂ ਇੱਕ ਤਰ੍ਹਾਂ ਦਾ।
ਠੀਕ ਹੈ ਜੀ।
ਨੀਚੇ ਵਾਲਾ ਲੜ ਖਿਸਕਾਇਆ, ਉਦੋਂ ਤੋਂ ਉੱਪਰ ਵਾਲਾ ਵੀ ਥੱਲੇ ਕਰ ਲਿਆ, ਅਤੇ ਜਿਹੜਾ ਆਪਾਂ ਲੜ ਐਂਡ ਵਾਲਾ ਲਾਇਆ ਉਹ ਵੀ ਉੱਪਰ ਕਰ। ਦੇਖੋ ਹੁਣ ਇੱਥੋਂ ਪੱਗ ਆਪਣੀ ਟਾਈਟ ਹੋ ਗਈ।
ਬਿਲਕੁਲ।
ਫਿਰ ਜਦੋਂ ਆਪਾਂ ਪਿੱਛੋਂ ਸਿਰ ਕਵਰ ਕਰਨਾ ਆ, ਸਿਰ ਕਵਰ ਕਰਨ ਤੋਂ ਬਾਅਦ ਜਿਹੜਾ ਆਹ ਲੜ ਆ ਇਹਨੂੰ ਆਪਾਂ ਖਿੱਚ ਕੇ ਲਾਉਣਾ। ਜਦੋਂ ਪਿੱਛੇ ਵਾਲੀ ਆਪਾਂ ਲੂਪੀ ਲਾਉਣੀ ਆ, ਆਹ ਲੜ ਲਾਉਣਾ। ਆਹ ਦੇਖੋ ਹੁਣ ਟਾਈਟ ਹੋ ਗਿਆ ਥੋੜ੍ਹਾ ਲੜ, ਥੋੜ੍ਹੀ ਸੋਲਿਊਸ਼ਨ ਤੁਹਾਨੂੰ ਮਿਲ ਗਿਆ, ਥੋੜ੍ਹੀ ਜਿਹੜੀ ਪ੍ਰੋਬਲਮ ਸੀ ਸੋਲਵ ਹੋ ਗਈ।
ਹਾਂਜੀ। ਬਿਲਕੁਲ ਜੀ।
ਠੀਕ ਹੈ।
ਬਿਲਕੁਲ ਜੀ।
ਹੁਣ ਆਪਾਂ ਆਉਂਦੇ ਹਾਂ ਅਗਲੇ ਲੜ 'ਤੇ।
ਤੇ ਵੀਰੇ ਇਹ ਤਾਂ ਹੋ ਗਿਆ ਜਿਹੜਾ ਆਪਣਾ ਪਹਿਲਾ ਤਰੀਕਾ ਸੀ ਆਪਾਂ ਲਾਇਆ, ਤੇ ਦੂਜਾ ਤਰੀਕਾ ਜੁਗਰਾਜ ਕਿਹੜਾ ਹੋਏਗਾ ਫਿਰ ਆਪਣਾ?
ਦੂਜਾ ਤਰੀਕਾ ਵੀਰੇ ਆਪਣਾ ਹੋਊਗਾ, ਜਿਵੇਂ ਲੜ ਆਪਾਂ ਪਹਿਲਾਂ ਮੋੜਿਆ ਸੀਗਾ ਹੈ ਨਾ, ਇਹਦੇ ਵਿੱਚ ਕੀ ਆ, ਆਪਾਂ ਲੜ ਨੂੰ ਮੋੜਾਂਗੇ ਨਹੀਂ, ਉੱਦਾਂ ਹੀ ਪੱਗ ਪੱਗ ਪਿੰਨ 'ਚ ਆਪਾਂ ਲੜ ਨੂੰ ਅਟਕਾਇਆ ਅਤੇ ਸਿੱਧਾ ਕਰਕੇ ਆਪਾਂ ਉਹਨੂੰ ਐਵੇਂ ਲਾ ਤਾ।
ਹੂੰ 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 ਹੂੰ
ਜਾਂ ਇਹਨੂੰ ਖੋਲ੍ਹ ਕੇ ਲਾ ਸਕਦੇ ਹਾਂ ਜਾਂ ਇਕੱਠਾ ਕਰਕੇ ਲਾ ਸਕਦੇ ਹਾਂ।
ਠੀਕ।
ਇਹ ਵੀ ਦੋ ਤਰੀਕੇ ਨੇ।
ਇੱਕ ਵਾਰ ਲਾ ਕੇ ਦਿਖਾ ਦਿਓ ਦੋਨੋਂ।
ਇੱਕ ਵਾਰ ਆਹ ਦੇਖੋ, ਆਹ ਹੋ ਗਿਆ ਤਰੀਕਾ ਵੀਰੇ।
ਇਹਨੂੰ ਕਿਹੜਾ ਕਿਹੜਾ ਤਰੀਕਾ ਕਹਿ ਦਿੰਦੇ ਆ?
ਇਹਨੂੰ ਵੀਰੇ ਵੈਸੇ ਬੇਸਿਕਲੀ ਇਹ ਵੀ ਸਿੱਧਾ ਲੜ ਇੱਕ ਤਰ੍ਹਾਂ ਦਾ।
ਠੀਕ ਹੈ ਜੀ।
ਇਹਨੂੰ ਮਤਲਬ ਆਪਾਂ ਪੱਗ ਪਿੰਨ ਨਾਲ ਲਾਇਆ ਵਾ, ਕਈ ਸਿੱਧਾ ਲੜ ਬਿਨਾਂ ਪੱਗ ਪਿੰਨ ਤੋਂ ਲਾਉਂਦੇ ਨੇ।
ਠੀਕ ਹੈ ਜੀ।
ਠੀਕ ਆ ਜੀ। ਅਤੇ ਜੇ ਇਸੇ ਤਰੀਕੇ 'ਚ ਆਪਾਂ ਮੋਰਨੀ ਲਾਉਣਾ ਵਾ ਮਤਲਬ ਮੋਰਨੀ ਘੁਮਾ ਕੇ ਨਹੀਂ, ਸਿੱਧਾ।
ਹੂੰ।
ਉਹ 'ਚ ਕੀ ਆ, ਜਿਵੇਂ ਆਪਾਂ ਲੜ ਅਟਕਾਇਆ ਹੋਇਆ, ਥੋੜ੍ਹਾ ਜਿਹਾ ਆਪਾਂ ਖੋਲ੍ਹ ਦੇਵਾਂਗੇ, ਇਹ ਜਿਵੇਂ ਕਲਗੀ ਲੜ ਮੋਰਨੀ ਲੜ ਦੀ ਸ਼ੇਪ ਉਹਦੀ ਵੀ ਬਣ ਜੂਗੀ ਇਹਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਸ ਤਿੰਨ ਤਿੰਨ ਤਰੀਕੇ ਹੋ ਗਏ।
ਇਹ ਹੋ ਗਏ ਆਪਣੇ ਤਿੰਨ ਤਰੀਕੇ। ਠੀਕ ਹੈ ਜੀ।
ਤੇ ਤਿੰਨ ਤਰੀਕੇ ਤਾਂ ਤੁਸੀਂ ਮੁੰਡਿਆਂ ਦੇ ਹੀ ਬੰਨੇ ਹੋਏ ਸੀ, ਤੁਸੀਂ ਮੈਨੂੰ ਦੱਸਿਆ ਸੀਗਾ ਕਿ ਦਸ ਤੋਂ ਬਾਰਾਂ ਤਰੀਕੇ ਦੱਸੋ।
ਦਸ ਤੋਂ ਬਾਰਾਂ ਤਰੀਕੇ ਹੁੰਦੇ ਆ, ਤੁਹਾਨੂੰ ਉਹ ਵੀ ਦੱਸਾਂਗੇ।
ਠੀਕ, ਦੱਸੋ ਫਿਰ।
ਠੀਕ ਹੈ ਜੀ, ਤਿੰਨ ਤਰੀਕੇ ਇਹ ਹੋ ਗਏ। ਹੁਣ ਆਪਾਂ ਪੱਗ ਪਿੰਦਾ ਕੱਢ ਦੇਵਾਂਗੇ ਇਹਦੇ ਚੋਂ।
ਠੀਕ ਹੈ ਜੀ। ਠੀਕ ਹੈ ਜੀ।
ਚੌਥਾ ਤਰੀਕਾ ਆਪਣਾ ਹੋ ਗਿਆ ਸਿੱਧਾ ਲੜ, ਜਿਵੇਂ ਸਿੱਧੂ ਮੂਸੇਵਾਲੇ ਦੇ ਲੱਗਿਆ ਹੁੰਦਾ ਸੀ ਪਤਲਾ।
ਠੀਕ ਹੈ ਜੀ।
ਬਿਲਕੁਲ ਇੱਦਾਂ। ਪਹਿਲਾਂ ਆਪਾਂ ਜਿਵੇਂ ਲੜ ਲੈ ਆਂਦਾ, ਹੁਣ ਪੇ ਪੱਗ ਪਿੰਨ ਦਾ ਰੋਲ ਹੈ ਨਹੀਂ ਗਾ।
ਹਾਂਜੀ।
ਲੜ ਨੂੰ ਟਿਕਾਉਣ ਲਈ ਆਪਾਂ ਅੰਗੂਠੇ ਦੀ ਮਦਦ ਲਵਾਂਗੇ। ਇੱਦਾਂ ਅੰਗੂਠੇ ਨਾਲ ਲੜ ਸਾਰੇ ਇਕੱਠੇ ਕਰਕੇ ਅਤੇ ਇੱਦਾਂ ਲਾ ਦੇਵਾਂਗੇ।
ਹਾਂਜੀ ਹਾਂਜੀ। ਅੱਜ ਦੀ ਡੇਟ 'ਚ ਸਿੱਧੂ ਮੂਸੇਵਾਲਾ ਤਾਂ ਆਈਡਲ ਬਣਿਆ ਹੋਇਆ। ਇੱਕ ਵਾਰ ਕਲੀਅਰ ਮਤਲਬ ਥੋੜ੍ਹਾ ਜਿਹਾ ਦਿਖਾ ਦਿਓ ਵੀ ਕਿੱਦਾਂ ਮਤਲਬ ਲਾਉਂਦੇ ਹੋ ਤੁਸੀਂ ਇਹ। ਤੇ
ਬਿਲਕੁਲ ਵੀਰੇ, ਗੱਲ ਤੁਹਾਡੀ ਬਿਲਕੁਲ ਸਹੀ ਆ। ਉਹ ਬੰਦਾ ਮਰਦੇ ਦਮ ਤੱਕ ਵੀ ਪੱਗ ਨੂੰ ਪ੍ਰਮੋਟ ਕਰਦਾ ਰਿਹਾ।
ਹੂੰ, ਹਾਂਜੀ, ਤੇ ਉਹ ਥੋੜ੍ਹਾ ਜਿਹਾ ਮੈਨੂੰ ਦੱਸਿਓ।
ਠੀਕ ਹੈ ਜੀ। ਈਵਨ ਕਿ ਜਦੋਂ ਆਪਾਂ ਦੇਖਿਆ ਸੀ ਕਿ ਡੈਥ ਹੋਈ ਸੀਗੀ ਤਾਂ ਉਹਨਾਂ ਦੀ ਮੰਮੀ ਨੇ ਉਹਨਾਂ ਦੇ ਕੇਸ ਜਿਹੜੇ ਸਜਾਏ ਸੀਗੇ।
ਹੂੰ, ਸਜਾਏ ਸੀ। ਬਿਲਕੁਲ।
ਆਹ ਦੇਖੋ, ਆਪਾਂ ਅੰਗੂਠੇ ਦੀ ਮਦਦ ਨਾਲ ਪਹਿਲਾਂ ਲੜ ਸਾਰੇ ਐਂ ਇਕੱਠੇ ਕਰ ਲਏ, ਵੱਟ ਜੇ ਪਾ ਲਏ ਅਤੇ ਇਹਨੂੰ ਆਪਾਂ ਇੱਦਾਂ ਲਾ ਤਾ।
ਠੀਕ ਹੈ ਜੀ, ਬਿਲਕੁਲ।
ਬਸ ਲਾਉਣ ਵੇਲੇ ਧਿਆਨ ਰੱਖਣਾ ਕਿ ਇੱਥੋਂ ਲੜ ਜਿਹੜਾ ਮੁਚੇ ਨਾ, ਕਈ ਵਾਰ ਇੱਥੋਂ ਸ਼ੇਪ ਖਰਾਬ ਹੋ ਜਾਂਦੀ ਹੈ ਪੱਗ ਦੀ।
ਠੀਕ ਹੈ ਜੀ।
ਠੀਕ ਹੈ ਵੀਰੇ, ਇਹ ਹੋ ਗਿਆ ਸਿੱਧੂ ਮੂਸੇਵਾਲੇ ਦਾ ਸਟਾਈਲ, ਜਿਹੜਾ ਲਾਸਟ ਲੜ ਪਤਲਾ ਸਿੱਧਾ ਲੜ।
ਤੇ ਫਿਰ ਇਹ ਲੜ ਨੂੰ ਆਪਾਂ ਕੀ ਨਾਮ ਦਿੰਦੇ ਹਾਂ? ਵੈਸੇ ਤਾਂ ਸਾਰੇ ਅੱਜ ਕੱਲ੍ਹ ਸਿੱਧੂ ਮੂਸੇ ਵਾਲੇ ਦੇ ਤਰੀਕਾ ਹੀ ਆ।
ਇਹਨੂੰ ਵੀਰੇ ਸਿੱਧਾ ਲੜ ਹੀ ਕਹਿੰਦੇ ਨੇ ਬੇਸਿਕਲੀ, ਸਿੱਧਾ ਲੜ ਬਰੀਕ ਵਾਲਾ।
ਸਿੱਧਾ ਲੜ। ਠੀਕ ਹੈ ਜੀ।
ਠੀਕ ਹੈ। ਇੱਕ ਹੁੰਦਾ ਖਿਲਾਰ ਕੇ, ਉਹਦੇ ਵਿੱਚ ਕੀ ਆ, ਆਪਾਂ ਇੱਧਰੋਂ ਵੱਟ ਵੀ ਬਣਾ ਸਕਦੇ ਹਾਂ, ਲੜ ਨੂੰ ਪ੍ਰੋਪਰ ਖੋਲ੍ਹ ਲਵਾਂਗੇ ਇੱਦਾਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਮਤਲਬ ਆਪਾਂ ਲੜ ਨੂੰ ਚੌੜਾ ਰੱਖਣਾ ਬਿਲਕੁਲ, ਜਿਹਦੇ ਨਾਲ ਕਿ ਵੱਟ ਪੈਣ।
ਹੂੰ ਹੂੰ।
ਫਿਰ ਇੱਥੋਂ ਦੀ ਆਪਾਂ ਵੱਟ ਬਣਾਵਾਂਗੇ ਇੱਦਾਂ, ਜਿੰਨੇ ਕੁ ਵੀ ਬਣ ਸਕਣ।
ਠੀਕ ਹੈ ਜੀ।
ਠੀਕ ਹੈ ਜੀ, ਉਂਗਲਾਂ ਦੀ ਮਦਦ ਦੇ ਨਾਲ ਇੱਦਾਂ।
ਓਕੇ।
ਠੀਕ ਹੈ ਜੀ। ਵੱਟ ਬਣਵਾ ਕੇ ਜਿਹੜਾ ਲੜ ਆਪਾਂ ਨੂੰ ਲੱਗੂਗਾ ਕਿ ਟਾਈਟ ਲੱਗ ਰਿਹਾ, ਉਹਨੂੰ ਖਿੱਚ ਲਵਾਂਗੇ। ਜਿਹੜੇ ਵੱਟ ਨੇ ਸਾਰੇ ਆਪਾਂ ਇੱਥੇ ਇਕੱਠੇ ਕਰ ਲਵਾਂਗੇ।
ਇਕੱਠੇ ਕਰ ਲਓਗੇ। ਠੀਕ ਹੈ ਜੀ।
ਇਹ ਥੋੜ੍ਹਾ ਲੜ ਵੈਸੇ ਥੋੜ੍ਹਾ ਛੋਟਾ ਆ, ਉੱਦਾਂ ਜਿਹੜਾ ਜਿਹੜਾ ਲੜ ਵੱਟਾਂ ਵਾਲਾ ਹੁੰਦਾ ਨਾ, ਉਹ ਲੜ ਥੋੜ੍ਹਾ ਜਿਹਾ ਲੈਂਥੀ ਹੁੰਦਾ।
ਹਾਂਜੀ।
ਮੰਨ ਕੇ ਚੱਲੋ ਵੀ ਜਿਵੇਂ ਜਿੱਡਾ ਕੁ ਲੜ ਇਹ ਆ, ਥੋੜ੍ਹਾ ਜਿਹਾ ਇਹ ਤੋਂ ਹੋਰ ਵੱਡਾ ਹੁੰਦਾ, ਫਿਰ ਉਹ 'ਤੇ ਵੱਟਾਂ ਲੜ ਬਹੁਤ ਵਧੀਆ ਆਉਂਦਾ।
ਠੀਕ ਹੈ ਜੀ। ਇਹ ਆ ਗਿਆ ਆਪਣਾ ਪੰਜਵਾਂ ਤਰੀਕਾ।
ਪੰਜਵਾਂ ਤਰੀਕਾ।
ਠੀਕ ਹੈ ਜੀ। ਤੇ ਤੁਸੀਂ ਤੁਸੀਂ ਕਹਿੰਦੇ ਵੀ ਦਸ ਬਾਰਾਂ ਤਰੀਕੇ ਦੱਸੋਗੇ, ਵੀ ਹੈਗੇ ਆ ਹੋਰ ਤਰੀਕੇ ਵੀ?
ਠੀਕ ਹੈ ਜੀ। ਹੋਰ ਤਰੀਕੇ ਵੀ ਹੈਗੇ ਆ ਵੀਰੇ, ਦੱਸਾਂਗੇ ਸਾਰੀ ਵੀਰੇ, ਟ੍ਰੇਨ ਕਰਕੇ ਭੇਜਾਂਗੇ ਤੁਹਾਨੂੰ, ਤੁਸੀਂ ਬੇਫਿਕਰ ਹੋ ਜਾਓ।
ਮਤਲਬ ਅੱਜ ਸਾਰੇ ਮਤਲਬ ਟ੍ਰੇਨਡ ਕਰਕੇ ਭੇਜੋਗੇ? ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ। ਆਹ ਲੜ ਹੋ ਗਿਆ ਆਪਣਾ ਸਿੱਧਾ ਚੌੜਾ ਹੋ ਗਿਆ, ਚੌੜਾ ਕਰਕੇ ਵੱਟ ਪਾ ਕੇ ਇੱਧਰੋਂ।
ਤੇ ਮਤਲਬ ਮੈਨੂੰ ਸਿਖਾ ਦੋਗੇ ਪੂਰੇ ਵੀ ਮਤਲਬ ਬਾਰਾਂ ਤਰੀਕੇ ਦੇ ਲੜ 'ਚ?
ਬਿਲਕੁਲ ਵੀਰੇ, ਤੁਹਾਨੂੰ ਵੀ ਸਿਖਾਵਾਂਗੇ ਅਤੇ ਹੋਰ ਵੀ ਜਿਹੜੇ ਆਉਣਗੇ ਉਹਨਾਂ ਨੂੰ ਵੀ ਸਿਖਾਵਾਂਗੇ।
ਠੀਕ। ਠੀਕ ਹੈ ਜੀ।
ਆਪਾਂ ਕਿਸੇ ਨੂੰ ਵੀ ਨਿਰਾਸ਼ ਨਹੀਂ ਜਾਣ ਦੇਣਾ ਹੈਗਾ।
ਠੀਕ ਹੈ।
ਇਹ ਵੈਸੇ ਜਿਹੜਾ ਇਹ ਚੌੜਾ ਲੜ ਆ, ਇਹ ਅੱਜ ਕੱਲ੍ਹ ਲੋਕਾਂ ਦੀ ਪਸੰਦ ਨਹੀਂ ਆ, ਬਹੁਤ ਘੱਟ ਲੋਕੀ ਇਹ ਲੜ ਲਾਉਂਦੇ ਨੇ।
ਠੀਕ ਹੈ। ਓਕੇ, ਉਹ ਕੀ ਉਹਦਾ ਰੀਜ਼ਨ ਕੀ ਰਹਿ ਗਿਆ?
ਉਹਦਾ ਰੀਜ਼ਨ ਵੀਰੇ ਦੇਖੋ, ਆਪਾਂ ਜਿਵੇਂ ਹੁਣ ਲੋਕ ਨੇ ਅੱਜ ਕੱਲ੍ਹ ਸਿੰਗਰਾਂ ਨੂੰ ਆਈਡਲ ਮੰਨਦੇ ਨੇ, ਸਿੱਧੂ ਮੂਸੇਵਾਲਾ ਹੋ ਗਿਆ, ਤਰਸੇਮ ਜੱਸੜ ਹੋ ਗਿਆ।
ਹਾਂਜੀ ਹਾਂਜੀ। ਉਹ ਨਹੀਂ, ਉਹ ਬਾਈ ਦੀ ਤਾਂ ਦਸਤਾਰ ਹੀ ਬਹੁਤ ਸੋਹਣੀ ਸੀਗੀ, ਉਹ ਬਹੁਤ ਸੋਹਣੀ ਦਸਤਾਰ ਬੰਨ੍ਹਦਾ ਸੀਗਾ।
ਹਾਂਜੀ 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 ਅਤੇ ਉਹ ਆਈਡਲ ਮੰਨਦੇ ਸੀ।
ਤੇ ਉਹ ਤਾਂ ਕਰਕੇ ਉਹਨੂੰ ਲੋਕੀ ਆਈਡਲ ਮੰਨਦੇ।
ਨਾਲੇ ਜਿੰਨੇ ਵੀ ਸਿੰਗਰ ਨੇ ਨਾ, ਸਿੱਧੂ ਮੂਸੇਵਾਲਾ, ਤਰਸੇਮ ਜੱਸੜ, ਤੁਸੀਂ ਰਾਜਵੀਰ ਜਵੰਦੇ ਨੂੰ ਵੀ ਦੇਖ ਲਓ ਕਿੰਨੀ ਸੋਹਣੀ ਪੱਗ ਬੰਨ੍ਹਦਾ ਹੈ ਨਾ।
ਬਿਲਕੁਲ, ਬਹੁਤ ਸੋਹਣੀ ਪੱਗ ਬੰਨ੍ਹਦਾ ਮੁੰਡਾ, ਬਹੁਤ ਸੋਹਣੀ।
ਉਹਨਾਂ ਦੇ ਵੀ ਲੜ ਜਿਹੜਾ ਬਰੀਕ ਲੱਗਿਆ ਹੁੰਦਾ।
ਬਿਲਕੁਲ ਬਿਲਕੁਲ।
ਤੁਸੀਂ ਹੁਣ ਇੰਸਟਾਗ੍ਰਾਮ 'ਤੇ ਜਿਹੜੇ ਮੋਡਲ ਮੁੰਡੇ ਨੇ ਹੈ ਨਾ, ਜਿਹੜੇ ਮੋਡਲਿੰਗ ਕਰਦੇ ਨੇ, ਉਹਨਾਂ ਦਾ ਵੀ ਦਿੱਕਤ ਲੜ ਹਮੇਸ਼ਾ ਬਰੀਕ ਲੱਗਿਆ ਹੋਊਗਾ।
ਹਾਂਜੀ ਹਾਂਜੀ। ਬਿਲਕੁਲ। ਠੀਕ ਹੈ ਜੀ।
ਠੀਕ ਆ ਜੀ। ਹੁਣ ਇਹ ਹੋ ਗਏ ਆਪਣੇ ਪੰਜ ਤਰੀਕੇ। ਹੁਣ ਬਰੀਕ ਦੇ ਵਿੱਚ ਇੱਕ ਹੋਰ ਤਰੀਕਾ ਹੈਗਾ ਆ, ਉਹ ਕੀ ਉਹ ਕਿਵੇਂ ਆ, ਤੁਹਾਨੂੰ ਉਹ ਦੱਸਦੇ ਆ ਹੁਣ।
ਠੀਕ ਹੈ ਜੀ। ਇਹ ਛੇਵਾਂ ਤਰੀਕਾ ਆ ਗਿਆ।
ਛੇਵਾਂ ਤਰੀਕਾ ਆ ਗਿਆ ਇਹ।
ਮਤਲਬ ਅੱਜ ਪੂਰੇ ਕਰਕੇ ਜਾਓਗੇ ਤੁਸੀਂ ਸਾਰੇ।
ਬਿਲਕੁਲ ਵੀਰੇ, ਮੈਂ ਕਿਹਾ ਤੁਸੀਂ ਬੇਫਿਕਰ ਹੋ ਜਾਓ ਜੀ, ਪੂਰੇ ਕਰਕੇ ਜਾਵਾਂਗੇ।
ਠੀਕ ਹੈ, ਤੇ ਤੁਹਾਡਾ ਸਮਾਂ ਤਾਂ ਨਹੀਂ ਅਸੀਂ ਮਤਲਬ ਜ਼ਿਆਦਾ ਲੈ ਰਹੇ?
ਸਮਾਂ ਵੀਰੇ ਦੇਖੋ, ਮੈਨੂੰ ਦਸਤਾਰ ਨਾਲ ਬਹੁਤ ਪ੍ਰੇਮ ਆ।
ਠੀਕ ਹੈ ਜੀ।
ਮੈਨੂੰ ਦੇਖੋ ਹੁਣ ਟਾਈਮ ਵੀ ਇਸ ਟਾਈਮ ਮੇਰੇ ਖਿਆਲ ਨਾਲ ਆਪਣੇ ਦਸ ਵੱਜ ਗਏ ਹੋਣਗੇ ਹੈ ਨਾ।
ਬਿਲਕੁਲ ਜੀ ਬਿਲਕੁਲ।
ਪਰ ਮੈਂ ਮੈਨੂੰ ਇਹ ਆ ਕਿ ਤੁਸੀਂ ਕੁਝ ਸਿੱਖ ਕੇ ਜਾਵੋ ਇੱਥੋਂ ਦੀ। ਸਮਾਂ ਤਾਂ ਚਲੋ ਹੁਣ ਮੈਨੂੰ ਹੁਣ ਜਿਵੇਂ ਮੇਰੀ ਉਮਰ ਇਸ ਟਾਈਮ ਚੌਵੀ ਪੱਚੀ ਸਾਲ ਆ ਹੈ ਨਾ, ਅਤੇ ਤਕਰੀਬਨ ਦਸ ਬਾਰਾਂ ਸਾਲ ਤਾਂ ਮੈਨੂੰ ਇਸ ਫੀਲਡ 'ਚ ਹੋ ਗਏ ਨੇ।
ਹਾਂਜੀ ਹਾਂਜੀ।
ਮੈਂ ਚੌਦਾਂ ਸਾਲ ਤੋਂ ਸ਼ੁਰੂ ਕਰਤਾ ਸੀਗਾ।
ਠੀਕ ਹੈ। ਕਿਆ ਬਾਤ ਹੈ।
ਹਾਂਜੀ ਹਾਂਜੀ। ਹੁਣ ਆਹ ਲੜ ਦੇਖਿਓ,
ਇਹ ਠੀਕ ਹੈ, ਇਹ ਪ ਇਹ ਕਿਹੜਾ ਤਰੀਕਾ ਦੱਸ ਰਹੇ ਹੋ ਹੁਣ ਤੁਸੀਂ?
ਇਹ ਲੜ ਆਪਣਾ ਉਹੀ ਜਿਵੇਂ ਤੁਹਾਨੂੰ ਦੱਸਿਆ ਸੀਗਾ, ਸਿੰਗਰ ਲਾਉਂਦੇ ਨੇ ਜਾਂ ਮੋਡਲ ਲਾਉਂਦੇ ਨੇ ਇੰਸਟਾਗ੍ਰਾਮ 'ਤੇ ਹੈ ਨਾ।
ਠੀਕ ਹੈ ਜੀ।
ਉਹ ਕੀ ਕਰਦੇ ਨੇ, ਇੱਥੋਂ ਜਿਵੇਂ ਅੰਗੂਠੇ ਦੀ ਮਦਦ ਲੈ ਲਈ, ਇਹ ਲੜ ਨੂੰ ਇੱਥੋਂ ਕਰੋਸ ਬਣਾ ਲਿਆ।
ਹਾਂਜੀ। ਠੀਕ ਹੈ ਜੀ।
ਆਹ ਦੇਖੋ, ਆਹ ਚੀਜ਼ ਇਹ ਰਾਜਵੀਰ ਜਵੰਦੇ ਦੇ ਵੀ ਲੱਗਿਆ ਹੁੰਦਾ, ਸਮਝ ਗਏ?
ਹਾਂਜੀ ਹਾਂਜੀ।
ਹੈਗਾ ਇਹ ਵੀ ਸਿੱਧਾ ਹੀ ਆ ਜਿਵੇਂ ਸਿੱਧੂ ਮੂਸੇਵਾਲਾ ਲਾਉਂਦਾ, ਪਰ ਇੱਥੇ ਕੀ ਆ, ਉਹ ਥੋੜ੍ਹਾ ਕਰੋਸ ਦੇ ਦਿੰਦੇ ਆ ਆਹ ਜਗ੍ਹਾ 'ਤੇ।
ਤਿੱਖਾ ਜਿਹਾ। ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਤੇ ਇਹਦਾ ਨਾਮ ਕੀ ਫਿਰ ਇਹਦਾ? ਸਿੱਧਾ ਹੀ ਕਹਿ ਦਿੰਦੇ?
ਇਹ ਵੀ ਸਿੱਧਾ ਹੀ ਕਹਿ ਦਿੰਦੇ ਵੀਰੇ, ਸਿੱਧਾ ਬਰੀਕ ਲੜ, ਬਸ ਤਰੀਕਾ ਚੇਂਜ ਹੋ ਗਿਆ ਥੋੜ੍ਹਾ ਜਿਹਾ।
ਮਤਲਬ ਬਸ ਤਰੀਕਾ ਚੇਂਜ ਹੋ ਗਿਆ ਥੋੜ੍ਹਾ। ਮਤਲਬ ਛੇ, ਮਤਲਬ ਹੁਣ ਤੁਸੀਂ ਚਾਰ ਗੱਲ ਤਰੀਕੇ ਹੋਰ ਕੱਢੋਗੇ, ਚਾਰ ਪੰਜ ਹੈ?
ਨਹੀਂ, ਚਾਰ ਤੋਂ ਵੱਧ ਦੱਸਾਂਗੇ ਤੁਹਾਨੂੰ, ਚਾਰ ਤਾਂ ਚਲੋ।
ਅੱਛਾ, ਮਤਲਬ ਹਜੇ ਹੈਗੇ ਆ ਹੋਰ।
ਹਾਂਜੀ ਹਾਂਜੀ, ਦਸ ਵਾਰ ਮੈਂ ਤੁਹਾਨੂੰ ਮੂੰਹੋਂ ਕਿਹਾ ਸੀਗਾ, ਤਰੀਕੇ ਤਾਂ ਉਹਦਾ ਬਹੁਤ ਹੁੰਦੇ ਨੇ।
ਠੀਕ ਹੈ ਜੀ। ਕਿਆ ਬਾਤ ਹੈ, ਛੇਵਾਂ ਤਰੀਕਾ ਵੀ ਹੋ ਚੁੱਕਾ ਆ, ਮਤਲਬ ਜਿਹੜਾ ਰਾਜਵੀਰ ਜਵੰਦਾ।
ਛੇਵਾਂ ਤਰੀਕਾ ਹੋ ਗਿਆ ਜਵੰਦੇ ਵਾਲਾ ਹੈ ਨਾ।
ਠੀਕ ਹੈ।
ਹੁਣ ਆਪਾਂ ਇੱਕ ਜਿਹੜੇ ਪੁਰਾਣੇ ਬਜ਼ੁਰਗ ਬੰਨ੍ਹਦੇ ਹੁੰਦੇ ਸੀਗੇ, ਲੜ ਉੱਦਾਂ ਹੀ ਰਹੂਗਾ, ਲੜ ਨੂੰ ਵਲੇਵਾਂ ਦੇ ਦਿੰਦੇ ਆ ਉਹ ਇੱਦਾਂ।
ਠੀਕ ਹੈ ਜੀ। ਅੱਛਾ, ਇਹ ਮੈਂ ਪਿੰਡਾਂ 'ਚ ਬਹੁਤ ਬਹੁਤਾਤ ਦੇਖਦਾ ਮੈਂ।
ਹਾਂਜੀ, ਇਹ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਉਹ ਬੰਨ੍ਹਦੇ ਹੁੰਦੇ ਸੀਗੇ, ਅਤੇ ਅੱਜ ਕੱਲ੍ਹ ਵੀ
ਹਾਂ, ਜਿਹੜੇ ਆਪਣੇ ਉਹ ਫਿਰਨੀਆਂ ਤੇ ਬਾਬੇ ਜਾਂ ਫਿਰ ਗੇਟ ਆਪਣੇ ਜਿਹੜੇ ਪੁਰਾਣੇ ਜਿਹਨੂੰ ਕਹਿ ਦਿੰਦੇ ਆ ਦਰਵਾਜੀ, ਉਸ ਜਗ੍ਹਾ ਤੇ ਬੈਠੇ ਮਿਲ ਜਾਂਦੇ ਆ ਇੱਦਾਂ ਲਾਈ।
ਅੱਜ ਕੱਲ੍ਹ ਹਾਂਜੀ ਹਾਂਜੀ ਅੱਜ ਕੱਲ੍ਹ ਵੀ ਕਈ ਮਤਲਬ ਮੋਡਲ ਕਹਿ ਲਓ ਜਾਂ ਵੀਰ ਕਈ ਜਿਵੇਂ ਪਿੰਡਾਂ ਵਾਲੇ ਵੀ ਜ਼ਿਆਦਾ ਸਜਾਉਂਦੇ ਨੇ, ਸ਼ਹਿਰਾਂ ਵਾਲੇ ਹਾਲੇ ਘੱਟ ਸਜਾਉਂਦੇ ਨੇ।
ਹਾਂ ਹਾਂ।
ਇਹ ਥੋੜ੍ਹਾ ਯੂਨੀਕ ਜਿਹਾ ਲੜ ਲੱਗਦਾ।
ਤੇ ਇਹਨੂੰ ਇਹਦਾ ਨਾਮ ਇਹਦਾ ਨਾਮ ਕੀ ਹੈ?
ਇਹਦਾ ਵੀਰੇ ਨਾਮ ਸਾਨੂੰ ਵੀ ਪਤਾ ਲੱਗਾ ਅੱਜ ਤੱਕ ਕੀ ਨਾਮ ਆ।
ਅੱਛਾ, ਫਿਰ ਆਪਾਂ ਪੇਂਡੂ ਲੜ ਕਹਿ ਸਕਦੇ ਹਾਂ ਵੀ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਲਾਉਂਦੇ ਸੀ, ਹੈਂ।
ਹਾਂਜੀ, ਬਿਲਕੁਲ ਪੇਂਡੂ ਕਹਿ ਸਕਦੇ ਹਾਂ ਆਪਾਂ। ਹਾਂਜੀ, ਬਿਲਕੁਲ ਬਿਲਕੁਲ।
ਠੀਕ।
ਇਹਦੇ 'ਚ ਫਿਲਹਾਲ ਜਿਵੇਂ ਆਪਾਂ ਲੜ ਪਲੇਨ ਲਾਇਆ ਨਾ, ਇਹ 'ਚ ਵੱਟਾਂ ਵਾਲਾ ਲੜ ਲੱਗਾ ਨਾ, ਫੇਰ ਲੜ ਬਹੁਤ ਸੋਹਣਾ ਲੱਗਦਾ ਹੈ।
ਹਾਂਜੀ। ਕਿਆ ਬਾਤ। ਠੀਕ ਆ।
ਠੀਕ ਹੈ ਜੀ। ਅਤੇ ਨੈਕਸਟ,
ਇਹ ਸੱਤ ਹੋ ਗਏ ਤੇ ਅੱਠਵਾਂ ਵੀ ਕੱਢੋਗੇ ਹੁਣ ਤੁਸੀਂ ਔਜ਼ਾਰ।
ਹਾਂਜੀ, ਅੱਠਵਾਂ ਵੀ ਕੱਢਾਂਗੇ।
ਠੀਕ ਹੈ ਜੀ।
ਤੇ ਅੱਠਵਾਂ ਲੜ ਹੁਣ ਜਿਵੇਂ ਆਪਾਂ ਪਹਿਲਾਂ ਬਰੀਕ ਲਾਇਆ ਸੀਗਾ ਤੇ ਥੋੜ੍ਹਾ ਆਪਾਂ ਚੌੜਾ ਕਰਕੇ ਲੜ ਲਾਵਾਂਗੇ, ਨਾ ਪਤਲਾ ਨਾ ਚੌੜਾ, ਮਿਕਸ ਜਿਹਾ ਰੱਖਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ।
ਉਹ 'ਚ ਕੀ ਆਪਾਂ ਅੰਗੂਠੇ ਨੂੰ ਐ ਐ ਅੰਗੂਠੇ ਨਾਲ ਲੜ ਦੱਬਾਂਗੇ ਪ੍ਰੋਪਰ।
ਠੀਕ ਹੈ ਜੀ।
ਆਹ ਦੇਖੋ, ਬਿਲਕੁਲ ਟਾਈਟ ਕਰਕੇ ਲਾਵਾਂਗੇ ਇੱਦਾਂ।
ਹਾਂਜੀ।
ਆਹ ਦੇਖੋ, ਲੜ ਨਾ ਪਤਲਾ ਨਾ ਚੌੜਾ, ਬਰੀਕ ਆ ਤੇ ਦੋਨੋਂ ਪਾਸੇ ਸਿੱਧਾ, ਇੱਧਰੋਂ ਵੀ ਟਾਈਟ ਆ, ਇੱਧਰੋਂ ਵੀ ਟਾਈਟ ਆ।
ਠੀਕ ਹੈ। ਠੀਕ ਹੈ ਜੀ। ਇਹ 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 ਕੌਣ ਮਤਲਬ ਕੋਈ ਆਈਡੀਓਲੋਜੀ 'ਚ ਕੋਈ ਲਾਉਂਦਾ ਹੋਵੇ?
ਠੀਕ ਹੈ ਜੀ। ਵੀਰੇ ਦੇਖੋ, ਮੈਂ ਨਹੀਂ ਆਈਡਲ ਵਗੈਰਾ ਨਹੀਂ, ਇਹ ਨਾ ਜਿਵੇਂ ਹਰੇਕ ਬੰਦੇ ਦੀ ਆਪਣੀ ਚੋਇਸ ਹੁੰਦੀ ਹੈ, ਆਪਣੀ ਪਸੰਦ ਹੁੰਦੀ ਹੈ, ਹੈ ਨਾ।
ਚੋਇਸ ਆ, ਠੀਕ ਹੈ। ਠੀਕ ਹੈ।
ਇਹ ਮਤਲਬ ਜਿਵੇਂ ਕਿਸੇ ਦਾ ਕਹਿ ਲਓ ਵੀ ਦਿਲ ਵੀ ਕਹਿ ਲਓ ਕਿਸ ਤਰੀਕੇ ਨਾਲ ਉਹਨੂੰ ਪਸੰਦ ਆ, ਹੈ ਨਾ।
ਹੂੰ ਹੂੰ। ਕਿਸ ਤਰੀਕੇ ਦਾ ਵੀ ਕਿੱਦਾਂ ਲਾਉਣ ਨੂੰ ਉਹ। ਤੇ ਇਹਨੂੰ ਇਹਨੂੰ ਨਾਮ ਕੀ ਦੇ ਸਕਦੇ ਹਾਂ ਆਪਾਂ?
ਵੀਰੇ ਇਹਨੂੰ ਸਿੱਧਾ ਲੜ ਹੀ।
ਸਿੱਧਾ ਲੜ।
ਹਾਂਜੀ,
ਮਤਲਬ ਇੱਕ ਸਿੱਧੇ ਲੜ 'ਚ ਹੀ ਘੱਟੋ ਘੱਟ ਅੱਠ ਨੌ ਤਰੀਕੇ ਨੇ।
ਬੜੇ ਆਰਾਮ ਨਾਲ ਵੀਰੇ।
ਠੀਕ ਹੈ ਜੀ।
ਹੁਣ ਆਪਾਂ ਇੱਕ ਆਪਾਂ ਮੋੜ ਕੇ ਲੜ ਲਾਉਣਾ ਬਿਨਾਂ ਪੱਗ ਪਿੰਨ ਤੋਂ
ਬਿਨਾਂ ਪੱਗ ਪਿੰਨ ਤੋਂ ਕਿੱਦਾਂ ਲਾ ਦੋਗੇ?
ਲਾ ਦਾਂਗੇ ਵੀਰੇ। ਆਹ ਦੇਖੋ,
ਚਲੋ ਜੀ, ਅੱਜ ਦੇਖਦੇ ਹਾਂ ਤੁਸੀਂ ਕਿੱਦਾਂ ਲਾਉਂਦੇ ਹੋ।
ਆਹ ਦੇਖੋ ਧਿਆਨ ਨਾਲ, ਲੜ ਆਪਾਂ ਉੱਦਾਂ ਹੀ ਲੈ ਆਏ ਬਿਲਕੁਲ ਜਿਵੇਂ ਆ ਰਿਹਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ, ਆਪਾਂ ਆਹ ਉਂਗਲ ਦੇ ਨਾਲ ਲੜ ਨੂੰ ਕ੍ਰੋਸ ਕਰਾਂਗੇ ਬਿਨਾਂ ਪੱਗ ਪਿੰਨ ਤੋਂ।
ਅੱਛਾ।
ਆਹ ਦੇਖੋ ਧਿਆਨ ਨਾਲ,
ਕਰੇ ਕਰੋ ਫਿਰ ਮਾੜਾ ਜਿਹਾ।
ਇਹ ਆਹ ਦੇਖੋ,
ਠੀਕ ਆ ਜੀ।
ਇੱਥੇ ਆਪਾਂ ਅੰਗੂਠਾ ਰੱਖਣਾ ਤਾਂ ਉਹ ਲੜ ਖਿਸਕੇ ਨਾ।
ਤੇ ਸੋਹਣੀ ਲੱਗੂ ਦਸਤਾਰ ਪੂਰੀ?
ਬਹੁਤ ਵਧੀਆ ਵੀਰੇ, ਬਹੁਤ ਸੋਹਣੀ ਲੱਗੂਗੀ।
ਖਾਓ ਫਿਰ ਜਾ ਮਾੜੀ ਜੀ ਫਿਰ।
ਲਓ ਵੀਰੇ ਦੇਖੋ।
ਕਿਆ ਬਾਤ ਹੈ। ਅੱਛਾ, ਇਹ ਵੀ ਮਤਲਬ ਤਿੱਖੀ ਜੀ ਮਤਲਬ ਸ਼ੇਪ ਦੇ ਜਾਂਦੀ ਹੈ ਵੀ ਸੋਹਣੀ ਲੱਗਦੀ ਹੈ ਵੀ।
ਹਾਂਜੀ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਕਿਆ ਬਾਤ। ਇਹਦਾ ਨਾਮ ਕੀ ਦੇ ਸਕਦੇ ਹਾਂ ਆਪਾਂ?
ਇਹ ਵੀਰੇ ਮੋਰਨੀ ਲੜ, ਕਲਗੀ ਲੜ ਕਹਿ ਲਓ ਬਿਨਾਂ ਪੱਗ ਪਿੰਨ ਤੋਂ।
ਠੀਕ ਹੈ। ਤੇ ਇਹ ਕਿੰਨੇ ਤਰੀਕੇ ਹੋ ਚੁੱਕੇ ਹੁਣ ਆਪਣੇ ਪੂਰੇ?
ਆਪਣੇ ਵੀਰੇ ਨੌ ਤਰੀਕੇ ਹੋ ਗਏ,
ਨੌ ਤਰੀਕੇ, ਤੇ ਮਤਲਬ ਤਿੰਨ ਚਾਰ ਤਰੀਕੇ ਹਜੇ ਵੀ ਹਟਦੇ ਨਹੀਂ ਤੁਸੀਂ।
ਹਾਲੇ ਹੈਗੇ ਆ, ਹਾਲੇ ਹਾਲੇ ਵੀ ਦੱਸਾਂਗੇ।
ਠੀਕ ਠੀਕ ਹੈ ਜੀ।
ਹੁਣ ਇਹਦੇ ਵਿੱਚ ਹੀ ਇੱਕ ਲੜ ਹੁੰਦਾ ਵਾ ਮੋਰਨੀ ਟੇਢਾ ਹੋ ਗਿਆ ਉਹ, ਜਿਵੇਂ ਕਈ ਲਾਉਂਦੇ ਨੇ ਮੋਡਲ ਟੇਢਾ ਕਰਕੇ, ਇਹ ਦੇਸੀ ਸਟਾਈਲ ਦੇ ਵਿੱਚ ਬਿਲਕੁਲ ਇੱਦਾਂ।
ਠੀਕ ਆ। ਠੀਕ ਆ। ਮਤਲਬ ਪੇਂਡੂ ਸਟਾਈਲ ਹੈ, ਪੇਂਡੂ ਟੱਚ ਦਓਗੇ ਤੁਸੀਂ।
ਹਾਂਜੀ, ਇਹ ਵੀ ਮੋਰਨੀ ਹੈ, ਪਰ ਇਹ ਥੋੜ੍ਹਾ ਹੋ ਗਿਆ ਟੇਢਾ। ਇਹ 'ਚ ਕੀ ਆ, ਫਿਫਟੀ ਚੱਕ ਦੇਵਾਂਗੇ ਆਪਾਂ ਅਤੇ ਉਹ ਫਿਰ ਫਰੀ ਸਟਾਈਲ ਜਿਹੜਾ ਵਧੀਆ ਲੱਗੂਗਾ।
ਠੀਕ ਹੈ।
ਤੁਹਾਨੂੰ ਚੱਕ ਕੇ ਦਿਖਾ ਦਿੰਦੇ ਇੱਕ ਵਾਰ।
ਠੀਕ ਹੈ। ਠੀਕ ਹੈ ਜੀ।
ਇਹ ਇੱਦਾਂ, ਠੀਕ ਹੈ ਜੀ।
ਬਿਲਕੁਲ, ਬਹੁਤ ਸੋਹਣਾ ਲੱਗ ਰਿਹਾ ਵੀ, ਮਤਲਬ ਫਿਨਿਸ਼ਿੰਗ ਬਹੁਤ ਸੋਹਣੀ ਆਈ ਹੈ ਇਹਦੀ ਵੀ। ਤੇ
ਹੁਣ ਇਹਦੇ ਵਿੱਚ ਹੀ ਪੱਗ ਪਿੰਨ ਲਾ ਕੇ ਜਿਹੜਾ ਆਪਾਂ ਗਿਆਰ੍ਹਵਾਂ ਤਰੀਕਾ ਦੱਸਾਂਗੇ ਤੁਹਾਨੂੰ। ਲਾ ਜਿਹੜੀ ਪੱਗ ਪਿੰਨ ਆ ਆਪਾਂ ਸੈਂਟਰ 'ਚ ਨਹੀਂ ਲਾਉਣੀ ਹੈਗੀ, ਆਪਾਂ ਸਾਈਡ 'ਤੇ ਲਾਵਾਂਗੇ ਇੱਥੇ।
ਅੱਛਾ,
ਅੱਜ ਕੱਲ੍ਹ ਇਹ ਵੀ ਮੁੰਡਿਆਂ ਨੇ ਬਹੁਤ ਕਰੇਜ਼ ਬਣਾਇਆ।
ਇਹ ਇਹ ਤਰੀਕਾ ਕਿਹੜਾ ਹੋਇਆ ਇਹ ਫਿਰ?
ਇਹ ਵੀਰੇ ਤਰੀਕਾ ਤੁਸੀਂ ਦੇਖਿਓ ਲੜ ਕਿੰਨਾ ਸੋਹਣਾ ਲੱਗੂਗਾ।
ਅੱਛਾ।
ਇਹ 'ਚ ਕੀ ਆ, ਪੱਗ ਪਿੰਨ ਸਾਈਡ 'ਤੇ ਲਾ ਕੇ ਤੇ ਲੜ ਨੂੰ ਆਪਾਂ ਕਰ ਲਿਆ ਫੋਲਡ ਅਤੇ ਇਹਨੂੰ ਆਪਾਂ ਇੱਧਰ ਨੂੰ ਲੈ ਆਉਣਾ ਦੂਜੇ ਵਾਲੇ ਪਾਸੇ।
ਠੀਕ ਆ। ਠੀਕ ਆ।
ਆਹ ਦੇਖੋ, ਇਹ 'ਚ ਆਹ ਚੀਜ਼ ਸੈਂਟਰ 'ਚ ਆ ਗਈ ਆਪਣੀ, ਲੜ ਟੇਢਾ ਹੋ ਗਿਆ, ਦੇਖੋ ਕਿੰਨਾ ਵਧੀਆ ਲੱਗ ਰਿਹਾ ਇਹ।
ਹਾਂਜੀ। ਬਿਲਕੁਲ ਜੀ। ਇਹ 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 ਮੈਂ ਦੇਖਿਆ ਲੱਗਦਾ ਕਿਹੜੀ ਜਗ੍ਹਾ ਤੇ ਮਤਲਬ?
ਇਹ ਵੀਰੇ ਤੁਹਾਨੂੰ ਦੱਸਿਆ ਜਿਵੇਂ ਇੰਸਟਾ ਦੇ ਮਾਡਲ ਨੇ ਮੁੰਡੇ, ਹੈ ਨਾ, ਬਹੁਤ ਮੁੰਡੇ ਲਾਉਂਦੇ ਨੇ ਇਹ ਲੜ।
ਹਾਂਜੀ ਹਾਂ। ਠੀਕ ਹੈ ਜੀ।
ਜਿਵੇਂ ਦੱਸਿਆ ਹਰੇਕ ਦੀ ਆਪਣੀ ਚੋਇਸ ਆ, ਹੈ ਨਾ।
ਹੂੰ ਹੂੰ।
ਹਰੇਕ ਕਹਿੰਦਾ ਕਿ ਮੈਂ ਕੁਝ ਯੂਨੀਕ ਕਰਾਂ, ਕੁਝ ਡਿਫਰੈਂਟ ਕਰਾਂ।
ਠੀਕ ਆ।
ਇਹ ਉੱਦਾਂ ਇਹ ਹੋ ਗਏ ਦਸ ਤਰੀਕੇ।
ਇਹ ਆਪਣਾ ਦਸ ਤਰੀਕੇ।
ਹੁਣ ਗਿਆਰ੍ਹਵਾਂ ਤਰੀਕਾ ਪੱਗ ਪਿੰਨ ਦੇ ਵਿੱਚ ਹੀ ਲੜ ਨੂੰ ਉਵੇਂ ਵਲੇਵਾਂ ਦੇਣਾ ਜਿਵੇਂ ਦਿੱਤਾ ਸੀਗਾ ਆਪਾਂ।
ਇਹ ਫਿਰ ਪੇਂਡੂ ਟੱਚ ਆ ਗਿਆ ਫਿਰ ਉਹੀ।
ਪੇਂਡੂ ਟੱਚ ਆ ਗਿਆ ਜੀ ਫੇਰ ਇਹ।
ਠੀਕ ਹੈ।
ਇਹਨੂੰ ਹੁਣ ਆਪਾਂ ਇਹ ਟੇਢਾ ਵੀ ਲਾ ਸਕਦੇ ਹਾਂ, ਇਹਨੂੰ ਆਪਾਂ ਇੱਧਰ ਨੂੰ ਵੀ ਲਾ ਸਕਦੇ ਹਾਂ, ਜਿਵੇਂ ਆਪਾਂ ਨੂੰ ਵਧੀਆ ਲੱਗੇ।
ਠੀਕ ਹੈ। ਇਹ ਮਤਲਬ ਦੋ ਤਰੀਕੇ ਹੋ ਗਏ ਇਹ।
ਦੋ ਤਰੀਕੇ ਇਹ ਹੋ ਗਏ ਆਪਣੇ।
ਮਤਲਬ ਤੇਰਾਂ ਤੇਰਾਂ ਤਰੀਕੇ ਆਪਾਂ ਕਵਰ ਕਰ ਲਏ, ਤੇਰਾਂ ਤੇਰਾਂ ਕਿ ਬਾਰਾਂ?
ਬਾਰਾਂ ਹੋ ਗਏ ਜੀ ਆਪਣੇ।
ਬਾਰਾਂ ਹੋ ਗਏ ਆ, ਠੀਕ ਆ। ਮਤਲਬ ਜੇ ਤੁਸੀਂ ਦੱਸ ਗਏ ਹੀ ਬਾਰਾਂ 'ਤੇ ਪਹੁੰਚ ਗਏ।
ਹਾਂਜੀ ਹਾਂਜੀ ਹਾਂਜੀ, ਗਿਆਰਾਂ ਬਾਰਾਂ ਹੋ ਗਏ ਗਿਣਤੀ, ਚਲ ਮੈਂ ਵੀ ਨਹੀਂ ਕੀਤੀ, ਤੁਸੀਂ ਵੀ ਨਹੀਂ ਕੀਤੀ, ਹੈ ਨਾ, ਕਿਉਂਕਿ ਆਪਾਂ ਨੂੰ ਚਾਅ ਹੀ ਬੜਾ ਇਸ ਟਾਈਮ।
ਠੀਕ ਹੈ ਜੀ। ਤੁਸੀਂ ਗਿਣਤੀ ਭੁਲਾ ਚੁੱਕੇ ਹੋ ਤੁਸੀਂ ਪੂਰੀ।
ਗਿਣਤੀ ਮੈਂ ਭੁਲਾ ਚੁੱਕਿਆ ਵੀਰੇ, ਕਿਉਂਕਿ ਮੈਨੂੰ ਇਸ ਟਾਈਮ ਇਹ ਹੈ ਕਿ ਮੈਂ ਵੱਧ ਤੋਂ ਵੱਧ ਤਰੀਕੇ ਤੁਹਾਨੂੰ ਦੱਸਾਂ।
ਠੀਕ ਠੀਕ ਹੈ ਜੀ, ਵੀ ਕਿਸੇ ਦਾ ਕੀ ਤਰੀਕਾ, ਕੌਣ ਕਿੱਦਾਂ ਕਿ ਪਸੰਦ ਕਰਦਾ, ਕੌਣ ਕਿੱਦਾਂ।
ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਤੁਸੀਂ ਬੱਚੇ ਤੋਂ ਲੈ ਕੇ ਹਰੇਕ ਉਹ ਵਰਗ ਤੱਕ ਦੀ ਵੀਡੀਓ ਬਣਾਉਂਗੇ ਵੀ ਕੋਈ ਜੇ ਸੱਠ ਸਾਲ ਦਾ ਵੀ ਆ ਤਾਂ ਉਹ ਵੀ ਮਤਲਬ ਤੁਹਾਡੀ ਵੀਡੀਓ ਦੇਖ ਕੇ ਸਿੱਖੇ ਕੁਛ ਨਾ ਕੁਛ।
ਹਾਂਜੀ, ਮਤਲਬ ਵੀ ਜਿਵੇਂ ਦਸ ਸਾਲ ਤੋਂ ਬੱਚੇ ਪੱਗ ਬੰਨ੍ਹਣੀ ਸ਼ੁਰੂ ਕਰ ਦਿੰਦੇ ਆ, ਦਸ ਤੋਂ ਲੈ ਕੇ ਸੱਠ ਸੱਤਰ ਸਾਲ ਜੋ ਲਾਸਟ ਏਜ ਹੁੰਦੀ ਆ, ਅੱਜ ਕੱਲ੍ਹ ਉਮਰਾਂ ਤੁਹਾਨੂੰ ਪਤਾ ਕਿੰਨੀਆਂ ਕੁ ਰਹਿ ਗਈਆਂ ਕਿਤੇ, ਹੈ ਨਾ, ਆਪਾਂ ਉਹ ਸਾਰੇ ਤਰੀਕੇ ਦੱਸੇ ਨੇ ਇਹਦੇ ਵਿੱਚ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਬਹੁਤ ਸੋਹਣੀ ਪੱਗ ਬੰਨ੍ਹਦੇ ਹੋ ਤੁਸੀਂ, ਕਲਾ ਕਲਾ ਰੱਬ ਨੇ ਤੁਹਾਨੂੰ ਬਹੁਤ ਚੰਗੀ ਦਿੱਤੀ ਆ।
ਹਾਂਜੀ,
ਮਾਲਕ ਚੜ੍ਹਦੀ ਕਲਾ 'ਚ ਰੱਖਣ ਕਿ ਤੁਸੀਂ ਹੋਰ ਮਤਲਬ ਆਉਣ ਵਾਲੇ ਭਵਿੱਖ ਨੂੰ ਵੀ ਤੁਸੀਂ ਇਹ ਚੀਜ਼ਾਂ ਸਿਖਾ ਸਕੋ।
ਧੰਨਵਾਦ ਵੀਰੇ ਬਹੁਤ ਬਹੁਤ। ਚਲੋ ਬਾਬਾ ਜੀ ਦੀ ਕਿਰਪਾ, ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਨੂੰ ਦਸ- ਦਸਤਾਰ ਦਾ ਗੁਣ ਬਖਸ਼ਿਆ ਉਹਨਾਂ ਨੇ, ਅਤੇ ਆਪਾਂ ਇਹਨੂੰ ਆਪਣੀ ਕੋਸ਼ਿਸ਼ ਇਹੀ ਹੈ ਕਿ ਇਹਨੂੰ ਆਪਾਂ ਹੋਰ ਅਗਾਂਹ ਦੀ ਅਗਾਂਹ ਵਧਾਈਏ, ਯੂਥ ਨੂੰ ਮੈਸੇਜ ਦਈਏ ਕਿ ਵੱਧ ਤੋਂ ਵੱਧ ਦਸਤਾਰਾਂ ਸੋਹਣੀਆਂ ਸੋਹਣੀਆਂ ਸਜਾਓ।
ਕਿਆ ਬਾਤ ਹੈ। ਅਤੇ ਜੇ ਵੀਰ ਜੇ ਤੁਹਾਨੂੰ ਕੋਈ ਵੀਰ ਮਿੱਤਰ ਦੋਸਤ ਟੱਕਰਨਾ ਚਾਹੁੰਦਾ ਹੋਵੇ ਵੀ ਵੀ ਹਾਂਜੀ ਦਸਤਾਰ ਬਣਾਉਣੀ ਆ ਜਾਂ ਸਿੱਖਣੀ ਆ, ਤਾਂ ਤੁਹਾਡਾ ਕੋਈ ਨੰਬਰ, ਕੋਈ ਇੰਸਟਾਗ੍ਰਾਮ I D ਆ?
ਦੱਸਦੇ ਆ ਵੀਰੇ, ਪਹਿਲਾਂ ਤੁਹਾਨੂੰ ਮੈਂ ਇੱਕ ਤਰੀਕਾ ਹੋਰ ਦੱਸਣਾ ਹਾਲੇ,
ਬਿਲਕੁਲ ਦੱਸੋ, ਫਿਰ ਉਸ ਤੋਂ ਬਾਅਦ ਤੁਸੀਂ ਮੈਨੂੰ ਇੱਕ ਵਾਰ।
ਫਿਰ ਤੁਹਾਨੂੰ ਮੈਂ ਡਿਟੇਲ ਦਿੰਦਾ ਸਾਰੀ ਵੀ ਕੀ ਆਪਣਾ ਇੰਸਟਾਗ੍ਰਾਮ I D ਆ ਅਤੇ ਕੀ ਆਪਣਾ ਫੋਨ ਨੰਬਰ ਆ, ਮੋਬਾਈਲ ਨੰਬਰ ਆ, ਜੋ ਵੀ ਮੈਂ ਤੁਹਾਨੂੰ ਸਾਰਾ ਦੱਸਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਇਹ ਲਾਸਟ ਤਰੀਕਾ, ਇਹ ਵੀ ਅੱਜ ਕੱਲ੍ਹ ਕਈ ਮੁੰਡੇ ਲਾਉਣ ਲੱਗੇ ਪੁੱਠਾ ਲੜ।
ਠੀਕ ਹੈ ਜੀ, ਕਿੱਦਾਂ?
ਜਿਵੇਂ ਪਹਿਲਾਂ ਆਪਾਂ ਊਂ ਇੱਦਾਂ ਘੁਮਾਇਆ ਸੀ ਮੋਰਨੀ ਲੜ, ਇਹ ਮੋਰਨੀ ਲੜ ਕੀ ਪੁੱਠਾ ਲਾਉਂਦੇ ਨੇ ਵੀਰ ਇੱਦਾਂ, ਆਹ ਤਰੀਕੇ ਨਾਲ।
ਹਾਂਜੀ। ਠੀਕ।
ਇਹ ਵੀ ਦੇਖੋ ਬਹੁਤ ਸੋਹਣਾ ਲੱਗਦਾ ਲੱਗਿਆ ਹੋਇਆ ਬਿਨਾਂ ਪੱਗ ਪੈਨ ਤੋਂ।
ਦਸਤਾਰ ਤਾਂ ਇਹ ਵੀ ਛਾਪ ਛੱਡ ਰਹੀ ਹੈ ਪੂਰੀ ਪੂਰੀ।
ਹਾਂਜੀ, ਤੁਸੀਂ ਦੇਖੋ ਧਿਆਨ ਨਾਲ ਸ਼ੀਸ਼ੇ ਦੇ ਵਿੱਚ।
ਓਕੇ, ਬਹੁਤ ਸੋਹਣੀ, ਮਤਲਬ ਬਹੁਤ ਸੋਹਣੀ ਮਤਲਬ ਕਿ ਦਸਤਾਰ ਤੁਸੀਂ ਬੰਨ੍ਹਦੇ ਹੋ।
ਠੀਕ ਹੈ ਜੀ, ਫਿਫਟੀ ਆਪਾਂ ਬਿਲਕੁਲ ਲਗਾ ਲਵਾਂਗੇ ਇਹ, ਕਿਉਂਕਿ ਇਹ ਲੜ ਫਰੀ ਸਟਾਈਲ 'ਚ ਹੀ ਵਧੀਆ ਲੱਗਦਾ।
ਬਹੁਤ ਸੋਹਣਾ ਲੱਗ ਰਿਹਾ ਹੈ ਜੀ।
ਠੀਕ ਹੈ ਜੀ। ਅਤੇ ਹੁਣ ਦੱਸੋ ਤੁਸੀਂ ਕੀ ਕਹਿ ਰਹੇ ਸੀਗੇ?
ਤੁਸੀਂ ਆਪਣੇ ਨੰਬਰ, ਈਮੇਲ ਕੁਛ ਜੋ ਜਿੱਥੇ ਤੁਹਾਨੂੰ ਤੁਹਾਡੇ ਤੱਕ ਸੰਪਰਕ ਕਰ ਸਕਣ, ਇੱਕ ਵਾਰ ਨੰਬਰ ਤੁਸੀਂ ਬੋਲ ਕੇ ਦੱਸ ਦਿਓ।
ਨੰਬਰ ਵੀਰੇ ਮੇਰਾ ਹੈਗਾ ਵਾ ਇਕਿਆਸੀ ਨੌ ਸੌ ਅਠਾਸੀ ਸਤਵੰਜਾ ਅੱਠ ਸੌ ਇੱਕ, ਸਤਵੰਜਾ ਅੱਠ ਸੌ ਇੱਕ।
ਠੀਕ ਹੈ ਜੀ। ਇਕਿਆਸੀ ਨੌ ਸੌ ਅਠਾਸੀ ਸੱਤ। ਠੀਕ ਹੈ ਜੀ।
ਅਤੇ ਮੇਰੀ ਇੰਸਟਾਗ੍ਰਾਮ ਦੀ I D ਆ ਸਰਦਾਰ ਜੁਗਰਾਜ ਸਿੰਘ, ਬਿਨਾਂ ਕਿਸੇ ਹਾਈਫਨ, ਬਿਨਾਂ ਕਿਸੇ ਸਟੋਪ ਜਾਂ ਕਹਿ ਲਓ ਵੀ ਜਿਹੜੇ ਵਿੱਚ ਡੋਟਸ ਹੁੰਦੇ ਆ, ਇਕੱਲਾ ਸਰਦਾਰ ਜੁਗਰਾਜ ਸਿੰਘ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਮੇਰਾ ਮੇਰਾ ਮੇਨ ਪੇਜ ਆ ਉਹ ਹੈਗਾ ਟਰਬਨੇਟਰ ਸਰਦਾਰ ਦੇ ਨਾਮ 'ਤੇ।
ਠੀਕ ਹੈ ਜੀ।
ਠੀਕ ਹੈ ਜੀ।
ਅਤੇ ਹੁਣ ਤੁਸੀਂ ਵੀਰ ਦੇ ਬਾਰੇ ਤਾਂ ਤੁਸੀਂ ਜਾਣ ਹੀ ਚੁੱਕੇ ਹੋ, ਅਤੇ ਤੁਸੀਂ ਸਾਡੇ ਨਾਲ ਜੁੜਨ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਦਬਾ ਦੇਣਾ, ਤਾਂ ਕਿ ਹੋਰ ਯੂਥ ਜਿੰਨਾ ਵੀ ਆ ਸਭ ਤੱਕ ਇਹ ਵੀਡੀਓ ਪਹੁੰਚੇ ਅਤੇ ਸਾਰੇ ਦੇ ਸਾਰੇ ਜਾਣੇ ਦਸਤਾਰ ਬੰਨ੍ਹਣ ਲਈ ਮੋਟੀਵੇਟ ਹੋਣ ਅਤੇ ਉਹਨਾਂ ਨੂੰ ਤਰੀਕੇ ਪਤਾ ਚੱਲ ਸਕਣ ਵੀ ਕੀ ਕੀ ਤਰੀਕਾ ਆ, ਦਸਤਾਰ ਨੂੰ ਕਿੱਦਾਂ ਕਿੱਦਾਂ ਸਜਾਇਆ ਜਾਂਦਾ ਆ।
ਹੁਣ ਆਪਾਂ ਫਿਫਟੀ ਚੱਕਤੀ ਆ ਤੇ ਪੱਗ ਜਿਹੜੀ ਆਪਣੀ ਬਣ ਗਈ ਸਿੱਧੂ ਮੂਸੇਵਾਲਾ ਸਟਾਈਲ। ਠੀਕ ਹੈ ਜੀ, ਬਿਲਕੁਲ ਸਿੱਧਾ ਲੜ ਲਾ ਕੇ।
ਮਤਲਬ ਮੂਸੇ ਵਾਲੇ ਦਾ ਪੂਰਾ ਸਟਾਈਲ ਆ ਇਹ ਪੂਰਾ, ਹੈ ਨਾ? ਬਹੁਤ ਸੋਹਣੀ ਲੱਗਦੀ, ਬਹੁਤ ਸੋਹਣੀ ਦਸਤਾਰ ਬੰਨ੍ਹਦਾ ਜੀ ਬਾਈ।
ਹਾਂਜੀ ਹਾਂਜੀ।
ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਹੋ, ਵੀਰ ਨੇ ਆਪਣੇ ਸਿੱਧੂ ਮੂਸੇ ਵਾਲਾ ਸਟਾਈਲ ਪੱਗ ਬੰਨ੍ਹਤੀ ਆ। ਮੂਸੇ ਵਾਲੇ ਤੋਂ ਬਹੁਤ ਬੰਦੇ ਪ੍ਰੇਰਿਤ ਨੇ, ਬਹੁਤ ਬੰਦੇ ਮਤਲਬ ਉਹਦੇ ਵਰਗੀ ਪੱਗ ਦਸਤਾਰ ਬੰਨ੍ਹਦੇ ਨੇ ਤੇ ਉਹਨਾਂ ਨੂੰ ਲਾਸਟ ਲੜ ਦੇ ਵਿੱਚ ਵੀ ਦਿੱਕਤ ਆਉਂਦੀ ਆ। ਪੂਰੀ ਵੀਡੀਓ ਵੀ ਦਵਾਂਗੇ ਉਹਦੇ ਉੱਤੇ ਵੀ ਕਿੱਦਾਂ ਕਿੱਦਾਂ, ਹੋਰ ਤਰੀਕੇ ਵੀ ਦੱਸਾਂਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ। ਆਉਣ ਵਾਲੀਆਂ ਪ੍ਰੋਬਲਮਸ ਜੋ ਨੇ ਉਹ ਅਸੀਂ ਆਲਰੇਡੀ ਸ਼ਾਰਟਸ ਦੇ ਵਿੱਚ ਦੇ ਚੁੱਕੇ ਹਾਂ, ਤੀਹ ਦਿਨਾਂ ਦਾ ਚੈਲੰਜ, ਉਹਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਇੱਕ ਇੱਕ ਵੀਡੀਓ ਦੇ ਵਿੱਚ ਇੱਕ ਇੱਕ ਤੱਥ ਦਿੱਤਾ ਗਿਆ ਆ ਜਿਹਦੇ ਨਾਲ ਤੁਸੀਂ ਆਪਣੀ ਪੱਗ ਨੂੰ ਸਵਾਰ ਸਕਦੇ ਹੋ। ਤੇ ਵੀਰ ਦੇ ਚੈਨਲ ਨੂੰ ਫੋਲੋ ਕਰ ਲਿਓ, ਸਾਡੇ ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾਉਣਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਆਪਣੇ ਸਰਦਾਰ ਦੋਸਤਾਂ ਨਾਲ, ਤਾਂ ਕਿ ਉਹ ਵੀ ਪੱਗ ਸਿੱਖ ਸਕਣ ਅਤੇ ਪੱਗ ਬੰਨ੍ਹਣ ਲਈ ਮੋਟੀਵੇਟ ਹੋ ਸਕਣ ਤੇ ਹੋਰ ਤੇ ਵੱਧ ਤੋਂ ਵੱਧ ਜਿਹੜਾ ਵੀ ਆਪਣਾ ਅੱਜ ਦਾ ਯੂਥ ਆ, ਪਨੀਰੀ ਆ, ਉਹਨਾਂ ਤੱਕ ਆ ਵੀਡੀਓ ਪਹੁੰਚੇ ਤੇ ਉਹ ਵੀ ਪੱਗ ਬੰਨ੍ਹਣ ਲਈ ਮੋਟੀਵੇਟ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।